ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਠੀਕ ਠਾਕ ਹੋ ਜੀ? ਹੋਰ ਸੁਣਾਓ ਜੀ ਨਵੀਂ ਤਾਜ਼ੀ ਕੋਈ? ਆਪਾਂ ਹੋ ਗਏ ਜੀ ਬਸ ਵਿਹਲੇ ਹੁਣ, ਡੰਗਰ ਡੁੰਗਰ ਨਵ੍ਹਾ ਤੇ, ਹੋਰ ਜਿਹੜੇ ਕੰਮ ਮਾੜੇ ਮੋਟੇ ਸੀਗੇ ਉਹ ਕਰ ਲਏ। ਦਿਖਾਉਣਾ ਜੀ ਤੁਹਾਨੂੰ ਮਾੜਾ ਮੋਟਾ, ਗੱਡੀ ਧੋ ਲਈ, ਉਹ ਜਾਣਾ ਸੀ ਅੱਜ ਭੂਆ ਕੋਲੇ। ਲਓ ਜੀ, ਇਹਨੂੰ ਧੋ ਲਿਆ। ਤੇ ਇੱਧਰ ਬਹਿ ਗਏ ਬੰਦੇ ਆਪਣੇ ਨਹਾ ਨੂਹ ਕੇ, ਅੱਜ ਮੌਸਮ ਠੰਡਾ ਹੀ, ਰਹਿਣਗੇ ਬਾਹਰ ਹੀ। ਤੇ ਇੱਧਰੋਂ ਇਹ ਬਹਿ ਗਈਆਂ। ਗੋਡਾ ਅਜੇ ਪੂਰਾ ਸਹੀ ਨਹੀਂ ਹੋਇਆ ਜੀ ਇਹਦਾ। ਫਰਕ ਤਾਂ ਪੈ ਗਿਆ ਟੀਕਿਆਂ ਨਾਲ, ਪਰ ਓਨਾ ਸਹੀ ਨਹੀਂ ਹੋਇਆ ਹੈਗਾ ਅਜੇ ਮਾੜਾ ਮੋਟਾ। ਤੇ ਬਸ ਇਹਨਾਂ ਨੇ ਹੁਣ ਬਹਿ ਜਾਣਾ ਜੀ, ਪੱਠੇ ਖਾਧੇ ਹੋਏ ਆ। ਉੱਧਰੋਂ ਆਥਣ ਵਾਲਾ ਕੰਮ ਵੀ ਨਿਬੇੜਿਆ ਪਿਆ ਆਪਣਾ। ਮੌਸਮ ਅੱਜ ਇਹੋ ਜਿਹਾ ਸੀ, ਤਾਂ ਕਰਕੇ ਆਪਾਂ ਕੁਤਰ ਕੇ ਹੀ ਰੱਖ ਲਏ। ਕਰਤੀ ਰੇਹੜੀ ਖਾਲੀ। ਇਹਨਾਂ ਨੇ ਜਾਣਾ ਅੱਜ ਭੂਆ ਕੋਲੇ ਸੰਧਾਰਾ ਦੇਣ, ਆਪਾਂ ਰਵਾਂਗੇ ਘਰੇ। ਹਾਂਜੀ। ਗੁਰਮਨ ਹੋਣੀ ਅਜੇ ਨਹਾਉਂਦੀਆਂ ਫਿਰਦੀਆਂ ਨੇ। ਚਲੋ ਠੀਕ ਆ ਜੀ, ਫੇਰ ਮਿਲਾਉਂਦੇ ਆ ਉਹਨਾਂ ਨੂੰ ਤੁਹਾਡੇ ਨਾਲ। ਗੁਰਮਨਦੀਪ, ਆ ਜਾ ਉਰੇ। ਭੱਜ ਕੇ ਆ, ਭੱਜ ਕੇ। ਲਓ ਜੀ, ਨਹਾ ਲਿਆ ਸਾਡਾ ਬੰਦਾ। ਦਮਨ ਨਹਾ ਲਈ, ਦਮਨਜੋਤ। ਕੱਦੂ ਰਾਮ ਹੈ। ਇਹਨਾਂ ਨੇ ਵੀ ਨਾਲ ਜਾਣਾ ਜੀ ਭੂਆ ਕੋਲੇ ਅੱਜ। ਅੱਜ ਤਾਂ ਕੇਸੀ ਨਹਾ ਲਿਆ ਹੈ।
ਐਤਵਾਰ ਹੈ।
ਅੱਜ ਨਹੀਂ ਸਤਿ ਸ੍ਰੀ ਅਕਾਲ ਬੁਲਾਉਣੀ? ਸਤਿ ਸ੍ਰੀ ਅਕਾਲ ਬੁਲਾਈ ਜਾਂਦੀ ਹੈ, ਬੁਲਾ, ਬੁਲਾ ਪੁੱਤ। ਲਓ ਜੀ, ਮਿਲੋ ਦਮਨਜੋਤ ਨੂੰ ਵੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕੀ ਕਰਕੇ ਆਇਆ ਤੂੰ? ਉਹਨਾਂ ਨੂੰ ਮਿਲ ਆਇਆ ਹੈ? ਤੂੰ ਕਹਿ ਜਾਣਾ ਵਾ, ਉਹਨਾਂ ਨੂੰ ਮਿਲ ਲਵਾਂ, ਕਿਤੇ ਬਰਾਗ ਨਾ ਜਾਣ। ਤੈਨੂੰ ਉਹਨਾਂ ਦਾ ਹੀ ਬਾਹਲਾ ਰਹਿੰਦਾ ਨਾ।
ਦਰਦ ਲੱਗ।
ਚੱਲ ਹੋ ਜਾਓ ਤਿਆਰ ਫਿਰ ਤੁਸੀਂ। ਲਓ ਜੀ, ਫੁੱਲ ਫੁੱਲ ਅੱਜ ਨਿਕਲੇ ਕੋਈ ਨਹੀਂ, ਮੌਸਮ ਠੰਡਾ ਕਰਕੇ, ਨਹੀਂ ਤਾਂ ਆਉਣ ਨੂੰ ਐਨ ਖਿੜੇ ਪਏ ਹੁੰਦੇ ਆ ਸਾਰੇ। ਅੱਜ ਰਹਿ ਗਿਆ ਕੰਮ ਉਵੇਂ ਹੀ, ਬਿਨਾਂ ਫੁੱਲਾਂ ਤੋਂ ਹੀ। ਆਹ ਚਿੱਟੇ ਜਿਹੇ ਨਿਕਲੇ ਹੋਏ ਆ ਜੀ, ਮਾੜਾ ਮਾੜਾ ਕੋਈ ਕੋਈ। ਇੱਧਰੋਂ ਆਏ ਹੋਏ ਆ ਰਿਸ਼ਤੇਦਾਰ, ਤੇ ਸਕੂਟਰੀਆਂ ਵੀ ਅੱਜ ਦੋ ਆ। ਚਲੋ ਜੀ, ਇੱਧਰੋਂ ਆਪਣੇ ਵਾਲੀ ਖੜ੍ਹੀ ਆ। ਹਲੇ ਉਹ ਜਨਰੇਟਰ ਦਾ ਕਰਾਉਣਾ ਹੱਲ ਕੋਈ, ਸਰਵਿਸ ਸੁਰਵਿਸ ਕਰਾ ਕੇ, ਲਾਇਆ ਪਿਆ ਉੱਦਾਂ ਹੀ ਆਪਣਾ।